ਜਿਹੜੀ ਦੀ ਕਲਾਸ ਹੋਣੀ ਹੈ ਨਾ ਸਿਟੀ ਆਰ ਉਹਦੇ ਆਉਣ ਲੈ ਕੇ
ਡੀ ਐਂਡ ਆਰ ਨੇ ਕੀਤੀ ਹੈ ਸਰ, ਤੁਹਾਨੂੰ ਦਿੱਤੀ ਤਾਂ ਹੋ ਗਿਆ ਸੀ ਉੱਪਰ। ਹਾਂ।
ਸਰ, ਅੰਦਰ ਬੁਲਾ ਲਈਏ ਜੀ ਐਕਸ਼ਨ ਨੂੰ ਕਿਹੜਾ
ਹਾਂ, ਮੈਂ ਬੁਲਾਉਂਦਾ, ਉਹ ਬੁਲਾਓ।
ਉਹਨਾਂ ਨੂੰ ਕਹੋ ਵੀ ਐਕਸ਼ਨ ਭੇਜ ਦੇ ਜਿਹੜੇ ਬਾਹਰ ਆ ਉਹਨਾਂ ਨੂੰ।
ਜੀ, ਉਹ ਕਹਿ ਰਹੇ ਸਰ, ਕਹਿ ਰਹੇ ਸੀ ਕਿ ਨਵੇਂ ਆਣੇ ਜੀ ਬੈਂਚ ਦੇ ਕੁਰਸੀ ਨਾ।
ਜਦ ਤੱਕ ਤੁਸੀਂ ਹੋਰ ਬਾਹਰ ਉਸ ਉੱਤੇ ਦੇਖੋ ਪਈ ਆ, ਉਹਨਾਂ ਉੱਤੇ ਸਿਰਫ ਪਲਾਈ ਲੱਗਣੀ ਸੀ, ਨਾਲੇ ਬੱਚੇ ਕੰਮ ਸਿੱਖਣ, ਨਾਲੇ ਬੈਠਣ। ਕਿੰਨੇ ਡੈਸਕਾਂ ਦਾ ਇੱਕ ਵੀ ਡੈਸਕ ਜਿਹੜਾ ਹੈ, ਜੇ ਤੁਸੀਂ ਆਪਣੇ ਡੈਸਕ ਨਹੀਂ ਠੀਕ ਕਰ ਸਕਦੇ ਫਿਰ ਕੀ ਕਰੋਗੇ? ਵੈਲਡਿੰਗ ਤੁਹਾਡੇ ਕੋਲ ਹੈ, ਕਾਰਪੈਂਟਰੀ ਟ੍ਰੇਡ ਤੁਹਾਡੇ ਕੋਲ ਹੈ, ਪਲੰਬਰ ਮੈਂ ਦੇਖ ਰਿਹਾ ਪਾਣੀ ਪਤਾ ਨਹੀਂ ਚਾਰ ਮਹੀਨੇ ਤੋਂ ਲੀਕ ਕਰ ਕਰ ਬਿਲਡਿੰਗ ਖੋਖਲੀ, ਕਿਸੇ ਨੇ ਉਹ ਨਹੀਂ ਦੇਖਿਆ। ਕੌਣ ਹੈ ਜੀ ਪਲੰਬਰ ਦੀ ਟ੍ਰੇਡ? ਅਗਰ
ਗੋਲਡੀ ਸਰ, ਗੋਲਡੀ, ਗੋਲਡੀ।
ਤੁਸੀਂ ਆਪ ਨਹੀਂ ਤੁਹਾਨੂੰ ਦੇਖਦੇ ਪਾਣੀ ਲੀਕ ਕਰਦਾ ਹੈ। ਤੁਹਾਡੇ ਸਾਰੇ ਵਾਸ਼ਰੂਮਾਂ ਦਾ ਬੁਰਾ ਹਾਲ ਹੈ, ਹੈਂਡੀਕੈਪਟਾਂ ਵਾਸਤੇ ਵਾਸ਼ਰੂਮਾਂ ਪਈਆਂ, ਉੱਥੇ ਉਹ ਸਿੰਕਾਂ ਪਈਆਂ, ਵਾਸ਼ ਬੇਸਨ ਉਹ ਲਵਾਓ ਬੱਚਿਆਂ ਤੋਂ।
ਉਹ ਸਰ, ਰੈਨੋਵੇਸ਼ਨ ਕਰਕੇ ਸਰ ਅਸੀਂ ਰੁਕੇ ਹੋਏ ਸੀ, ਕਹਿੰਦੇ ਵੀ ਉਹ ਕਰ
ਨਹੀਂ, ਉਹਦੇ ਹੈਂਡੀਕੈਪ ਦੇ ਉਹਦੇ ਕੀ ਰੈਨੋਵੇਸ਼ਨ ਹੋਣੀ ਹੈ ਵਾਸ਼ਰੂਮ? ਅੱਜ ਜੇ ਕਿਸੇ ਹੈਂਡੀਕੈਪ ਨੇ ਜਾਣਾ ਹੋਵੇ ਕਿੱਥੇ ਜਾਊਗਾ? ਉਹ ਤੁਹਾਡੀ ਰੈਨੋਵੇਸ਼ਨ ਤੱਕ ਵੇਟ ਕਰੂਗਾ ਤਾਂ ਕਿ ਬੱਚੇ ਸਿੱਖਣਗੇ, ਦੁਬਾਰਾ ਹੋ ਜੂਗੀ ਰੈਨੋਵੇਸ਼ਨ। ਉਹ ਆ ਕੇ ਹੁਣ ਵੀ ਤਾਂ ਵਿਹਲੇ ਤੁਸੀਂ ਬੱਚਿਆਂ ਨੂੰ ਬਿਠਾਉਂਦੇ ਹੋ।
ਕਰਵਾ ਦਿੰਦੇ।
ਹੁਣ ਹੀ ਉਹ ਪਲੰਬਰ ਉਹ ਠੀਕ ਹੋਣਾ ਚਾਹੀਦਾ ਤੇ ਉਹ ਲਾਇਬ੍ਰੇਰੀ ਬੰਦੋਬਸਤ ਕਰੋ।